ਪੁਲਿਸ ਵਰਗੀ ਖਾਕੀ ਵਰਦੀ ਵਿੱਚ ਨਜ਼ਰ ਆ ਰਹੇ ਇਹ ਜਵਾਨ ਪੁਲਿਸ ਜਾਂ ਆਰਮੀ ਦੇ ਨਹੀਂ, ਇਹ ਉਹ ਫਾਇਰ ਬ੍ਰਿਗੇਡ ਦੇ ਜਵਾਨ ਹਨ ਜੋ ਹਰ ਸਮੇਂ ਆਪਣੀ ਜਾਨ ਨੂੰ ਜੋਖਮ ਵਿੱਚ ਪਾ ਕੇ ਸਾਡੇ ਮਾਲ ਦੀ ਰੱਖਿਆ ਕਰਦੇ ਹਨ, ਜਿਨ੍ਹਾਂ ਵੱਲੋਂ ਅੱਜ ਦੇ ਦਿਨ ਤੋਂ ਇੱਕ ਹਫ਼ਤਾ ਫਾਇਰ ਸੇਫਟੀ ਹਫ਼ਤੇ ਵਜੋਂ ਮਨਾਇਆ ਜਾਂਦਾ ਹੈ। ਇਹ ਹਫ਼ਤਾ ਇਸ ਲਈ ਮਨਾਇਆ ਜਾਂਦਾ ਹੈ ਕਿਉਂਕਿ ਇਸ ਦਿਨ ਮੁੰਬਈ ਵਿਖੇ ਇੱਕ ਵੱਡੇ ਜਹਾਜ਼ ਨੂੰ ਅੱਗ ਲੱਗ ਗਈ ਸੀ, ਜਿਸ ਦੌਰਾਨ ਤਕਰੀਬਨ 700-800 ਲੋਕਾਂ ਦੀ ਅੱਗ ਦੀ ਲਪੇਟ ਵਿੱਚ ਆਉਣ ਕਾਰਨ ਮੌਤ ਹੋ ਗਈ ਸੀ, ਜਿਨ੍ਹਾਂ ਦੀ ਜਾਨ ਬਚਾਉਂਦਿਆਂ ਫਾਇਰ ਬ੍ਰਿਗੇਡ ਦੇ 66 ਮੁਲਾਜ਼ਮ ਵੀ ਸ਼ਹੀਦ ਹੋ ਗਏ ਸਨ, ਜਿਸ ਤੋਂ ਬਾਅਦ ਅੱਜ ਦੇ ਦਿਨ ਨੂੰ ਨੈਸ਼ਨਲ ਫਾਇਰ ਬ੍ਰਿਗੇਡ ਦਿਵਸ ਵਜੋਂ ਮਨਾਇਆ ਜਾਂਦਾ ਹੈ। 1944 ਵਿੱਚ ਬ੍ਰਿਸਟਲ ਤੋਂ ਆ ਰਹੇ ਜਹਾਜ਼ ਨੂੰ ਮੁੰਬਈ ਵਿਖੇ ਅੱਗ ਲੱਗ ਗਈ ਸੀ, ਜਿਸ ਵਿੱਚ 700-800 ਲੋਕਾਂ ਦੀ ਜਾਨ ਚਲੀ ਗਈ ਸੀ। ਉਹਨਾਂ ਦੀ ਜਾਨ ਬਚਾਉਂਦਿਆਂ ਕਰੀਬ 66 ਫਾਇਰ ਬ੍ਰਿਗੇਡ ਦੇ ਕਰਮਚਾਰੀ ਸ਼ਹੀਦ ਹੋ ਗਏ ਸਨ, ਜਿਨ੍ਹਾਂ ਨੂੰ ਸ਼ਰਧਾਂਜਲੀ ਦੇਣ ਦੇ ਲਈ ਕੇਂਦਰ ਸਰਕਾਰ ਵੱਲੋਂ 1969 ਵਿੱਚ ਨੈਸ਼ਨਲ ਫਾਇਰ ਦਿਵਸ ਦੇ ਤੌਰ 'ਤੇ ਇਸ ਦਿਨ ਨੂੰ ਮਨਾਉਣਾ ਸ਼ੁਰੂ ਕੀਤਾ। ਅੱਜ ਉਹਨਾਂ ਵੱਲੋਂ ਸ਼ਰਧਾਂਜਲੀ ਦੇ ਰਹੇ ਸਾਰੇ ਫਾਇਰ ਕਰਮਚਾਰੀਆਂ ਅਤੇ ਅਧਿਕਾਰੀਆਂ ਸ਼ਹਿਰ ਵਿੱਚ ਮਾਰਚ ਕੀਤਾ। ਉਹਨਾਂ ਕਿਹਾ ਕਿ ਸਾਡਾ ਮਕਸਦ ਦੇਸ਼ ਵਾਸੀਆਂ ਦੀ ਜਾਨ ਮਾਲ ਦੀ ਰੱਖਿਆ ਕਰਨਾ ਹੈ।
ਮੇਰਾ ਨਾਮ ਜਸਵਿੰਦਰ ਸਿੰਘ ਹੈ ਜੀ। ਮੈਂ ਅਸਿਸਟੈਂਟ ਡਿਵੀਜ਼ਨਲ ਫਾਇਰ ਆਫੀਸਰ ਇੱਥੇ ਵਾਧੂ ਚਾਰਜ ਹੈ ਮੇਰੇ ਕੋਲੇ ਬਠਿੰਡੇ ਦਾ। ਤੇ 1944 ਦੇ ਵਿੱਚ ਇੱਕ ਮਾਲਵਾਹਕ ਜਹਾਜ਼ ਆਇਆ ਸੀਗਾ ਬ੍ਰਿਟਿਸ਼ ਤੋਂ ਮੁੰਬਈ ਏਅਰਪੋਰਟ ਤੇ। ਉੱਥੇ ਉਹਦੇ ਵਿੱਚ ਕਾਫੀ ਅਮਨੀਸ਼ਨ ਸੀਗਾ ਤੇ ਰੂਮ ਵਗੈਰਾ ਵੀ ਸੀਗੀ। ਉਹਨੂੰ ਅਚਾਨਕ ਅੱਗ ਲੱਗ ਗਈ। ਅੱਗ ਲੱਗਣ ਤੋਂ ਬਾਅਦ ਉਹਦੇ 'ਚ ਐਕਸਪਲੋਜ਼ਨ ਹੋ ਗਿਆ ਸੀਗਾ। ਐਕਸਪਲੋਜ਼ਨ ਹੋਣ ਤੋਂ ਬਾਅਦ ਉੱਥੇ 8 ਤੋਂ 9 ਸਾਲਾਂ 900 ਦੇ ਕਰੀਬ ਜਿਹੜੀ ਹੈਗੀਆਂ ਜਾਨਾਂ ਚਲੀਆਂ ਗਈਆਂ ਉਹਦੇ ਵਿੱਚ ਲੋਕਾਂ ਦੀਆਂ, ਜਿਹਨੂੰ ਉਸ ਅੱਗ ਨੂੰ ਬੁਝਾਉਂਦੇ ਹੋਏ ਸਾਡੇ 66 ਫਾਇਰ ਕਰਮਚਾਰੀ ਜਿਹੜੇ ਮੁੰਬਈ ਦੇ ਸੀਗੇ, ਉਹ ਸ਼ਹੀਦ ਹੋ ਗਏ। ਉਸ ਤੋਂ ਬਾਅਦ ਗੌਰਮੈਂਟ ਨੇ 1969 ਦੇ ਵਿੱਚ ਸੈਂਟਰ ਗੌਰਮੈਂਟ ਨੇ ਇਹਨੂੰ ਨੈਸ਼ਨਲ ਫਾਇਰ ਵੀਕ ਦੇ ਤੌਰ ਤੇ ਮਨਾਉਣ ਦਾ ਫੈਸਲਾ ਲਿਆ ਹੈਗਾ। ਉਦੋਂ ਤੋਂ ਲੈ ਕੇ ਸਾਰੇ ਇੰਡੀਆ ਦੇ ਵਿੱਚ ਇਹਨੂੰ ਫਾਇਰ ਵੀਕ ਮਨਾਇਆ ਜਾਂਦਾ ਹੈ। ਇਸ ਵੀਕ ਦੇ ਵਿੱਚ ਲੋਕਾਂ ਨੂੰ ਅਵੇਅਰ ਕੀਤਾ ਜਾਂਦਾ ਹੈ ਕਿ ਅੱਗ ਜੇਕਰ ਲੱਗਦੀ ਹੈ ਜਾਂ ਕੋਈ ਰਿਸਕਿਊ ਵਗੈਰਾ, ਕੋਈ ਬਿਲਡਿੰਗ ਕੋਲੈਪਸ ਹੋ ਜਾਂਦੀ ਜਾਂ ਕੋਈ ਐਕਸੀਡੈਂਟ ਹੋ ਜਾਂਦਾ, ਤਾਂ ਉਦੋਂ ਸਾਨੂੰ ਕੀ ਕਰਨਾ ਚਾਹੀਦਾ, ਸਹਾਇਤਾ ਕੀ ਕਰਨੀ।
ਸਰ, ਆਪਣੇ ਜੇ ਮੰਨ ਲਓ ਇੱਥੇ ਕਿੰਨੀ ਕੀ ਆਪਣੀ ਬੱਸਾਂ ਹੈਗੀਆਂ ਜਾਂ ਵਾਹਨ ਜਿਹੜੇ ਅੱਗ ਬੁਝਾਉਣ ਵਾਲੇ ਨੇ?
ਸਾਡੇ ਕੋਲੇ ਇੱਥੇ ਦੋ ਫਾਇਰ ਸਟੇਸ਼ਨ ਨੇ, ਇੱਕ ਇੱਥੇ ਉਧਰ ਫੋਕਲ ਪੁਆਇੰਟ, ਇੱਕ ਇੱਥੇ ਰੇਲਵੇ ਰੋਡ ਤੇ ਬਠਿੰਡੇ ਦੇ ਵਿੱਚ। ਇੱਥੇ 7-8 ਗੱਡੀਆਂ ਸਾਡੇ ਕੋਲੇ ਮੌਜੂਦ ਨੇ ਫਾਇਰ ਬ੍ਰਿਗੇਡ ਦੀਆਂ। ਰਿਸਕਿਊ ਟੈਂਡਰ ਵੀ ਹੈਗਾ ਹੈ। ਜੇ ਕਿਤੇ ਬਾਈ ਚਾਂਸ ਕੋਈ ਐਕਸੀਡੈਂਟ ਹੁੰਦਾ ਜਾਂ ਕੋਈ ਬਿਲਡਿੰਗ ਕੋਲੈਪਸ ਹੁੰਦੀ ਹੈ, ਤਾਂ ਗਵਰਨਮੈਂਟ ਨੇ ਉਹਦੇ ਵਾਸਤੇ ਇੱਕ ਸਪੈਸ਼ਲ ਵਹੀਕਲ ਲੈ ਕੇ ਸਾਨੂੰ ਇੱਥੇ ਦਿੱਤਾ ਹੋਇਆ ਹੈ।
ਅੱਜ ਤੁਹਾਡੇ ਵੱਲੋਂ ਕਿਸ ਤਰ੍ਹਾਂ ਦਾ ਜਿਹੜਾ ਲੋਕਾਂ ਨੂੰ ਅਵੇਅਰ ਕੀਤਾ?
ਅੱਜ ਅਸੀਂ ਇੱਕ ਲੋਕਾਂ ਨੂੰ ਅਵੇਅਰ ਕਰਨ ਵਾਸਤੇ ਸ਼ਹਿਰ ਦੇ ਵਿੱਚ ਇੱਕ ਰੋਡ ਸ਼ੋਅ ਕੱਢਣਾ ਹੈਗਾ, ਜਿਹਦੇ ਵਿੱਚ ਅਸੀਂ ਸਾਡੇ ਫਾਇਰ ਟੈਂਡਰ ਔਰ ਜੀਪ ਤੇ ਫਾਇਰ ਸਟਾਫ ਜਾਏਗਾ ਔਰ ਲੋਕਾਂ ਨੂੰ ਅਵੇਅਰ ਕਰੇਗਾ ਜੀ।